ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ one India Punjabi news channel. Lok Sabha ਚੋਣਾਂ ਵੀਹ ਸੌ ਚੌਵੀ ਦਾ ਆਗਾਜ਼ ਹੋ ਚੁੱਕਿਆ। ਲੀਡਰ ਜਿਹੜੇ ਆ ਉਹ ਐਲਾਨੇ ਜਾ ਚੁੱਕੇ ਨੇ, ਕੁਝ ਪਾਰਟੀਆਂ ਐਲਾਨ ਕਰ ਰਹੀਆਂ ਨੇ। ਲੋਕਾਂ ਦੀ ਇਹ ਤਾਂਘ ਹੁੰਦੀ ਹੈ, ਇਹ ਤਮਾ ਹੁੰਦੀ ਹੈ ਕਿ ਜਾਣਿਆ ਜਾਵੇ ਕਿ ਜਿਹੜਾ ਲੀਡਰ ਸਾਡੇ ਹਲਕੇ ਤੋਂ ਚੋਣ ਲੜ ਰਿਹਾ, ਦਰਅਸਲ ਇਹਦਾ ਪਿਛੋਕੜ ਕੀ ਹੈ, ਕਿੰਨੀ ਕੁ ਵਾਰੀ ਇਹਨੇ ਪਾਰਟੀਆਂ ਬਦਲੀਆਂ ਨੇ, ਕਿੰਨੀ ਕੁ ਵਾਰੀ ਵਾਅਦੇ ਕੀਤੇ ਆ, ਵਾਅਦੇ ਨਿਭਾਏ ਆ ਜਾਂ ਵਾਅਦਾ ਅਦੂਲੀ ਵੀ ਕੀਤੀ ਹੈ, ਹੁਕਮਦੂਲੀ ਵੀ ਕੀਤੀ ਹੈ, ਵਾਅਦੇ ਨਹੀਂ ਵੀ ਨਿਭਾਏ। ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ, ਸਿਆਸੀ ਗੱਲਾਂ ਦੇ ਉੱਤੇ, ਸਮਾਜ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸ਼ਿਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸ਼ਿਵਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਸ਼ਿਵਿੰਦਰ ਸਿੰਘ ਜੀ ਬਾਰੇ ਮੈਂ ਥੋੜਾ ਜਿਹਾ ਤੁਹਾਨੂੰ ਤਫਸੀਲ ਦੇ ਨਾਲ ਦੱਸ ਦਵਾਂ। ਪਿਛਲੇ ਪੰਦਰਾਂ ਸਾਲ ਤੋਂ ਪੱਤਰਕਾਰਤਾ ਦੇ ਨਾਲ ਜੁੜੇ ਹੋਏ ਨੇ। ਵੱਖ-ਵੱਖ ਪੰਜਾਬੀ ਅਖਬਾਰਾਂ ਦੇ ਵਿੱਚ, ਅੰਗਰੇਜ਼ੀ ਅਖਬਾਰਾਂ ਦੇ ਵਿੱਚ ਬਤੌਰ ਪੱਤਰਕਾਰ ਤੋਂ ਸ਼ੁਰੂ ਕਰਕੇ ਆਪਣਾ ਸਫ਼ਰ ਐਡੀਟਰ ਤੱਕ ਗਏ। ਆਪਣਾ ਇੱਕ ਵੈਬ ਪੋਰਟਲ ਵੀ ਚਲਾਉਂਦੇ ਨੇ ਸ਼ਿਵਿੰਦਰ ਸਿੰਘ ਜੀ, ਸੂਹੀ ਸਵੇਰ ਦੇ ਨਾਂ ਤੋਂ, ਜਿਹਦੇ ਇਹ ਬਤੌਰ ਐਡੀਟਰ ਵੀ ਨੇ। ਇਹਦੇ ਨਾਲ ਹੀ ਤੁਸੀਂ ਇਹਨਾਂ ਨੂੰ ਨੈਸ਼ਨਲ ਲੈਵਲ ਦੇ ਜਿਹੜੇ ਵੈਬ ਪੋਰਟਲਸ ਹੈ ਉਹਨਾਂ ਦੇ ਉੱਤੇ ਜ਼ਰੂਰ ਦੇਖਿਆ ਹੋਵੇਗਾ, ਜਿਵੇਂ news click, news laundry, ਦਾ ਵਾਇਰ, ਉਹਨਾਂ ਵਾਸਤੇ ਵੀ ਲਿਖਦੇ ਨੇ। ਇੱਕ ਕਾਰਵਾਂ ਮੈਗਜ਼ੀਨ ਹੈ, ਉਹਦੇ ਲਈ ਵੀ ਲਿਖਦੇ ਨੇ। ਵਿਦੇਸ਼ਾਂ ਦੇ ਵਿੱਚ ਲਗਭਗ ਸਾਰੇ ਰੇਡੀਓ ਚੈਨਲਸ ਜਿਹੜੇ ਆ ਉਹ ਇਹਨਾਂ ਦੀ ਆਵਾਜ਼ ਤੋਂ ਵਾਬਸਤਾ ਨੇ, ਇਹਨਾਂ ਦੀ ਆਵਾਜ਼ ਦੀ ਸ਼ਨਾਖਤ ਕਰਦੇ ਨੇ, ਪਛਾਣਦੇ ਨੇ ਚੰਗੀ ਤਰ੍ਹਾਂ। ਸੋ ਅੱਜ ਸਾਡੇ ਨਾਲ one india punjabi ਦੇ ਨਾਲ ਇਹ ਸਿਆਸੀ ਚਰਚਾ ਦਾ ਜਿਹੜਾ ਦੌਰ ਹੈ, ਜੋ ਲੀਡਰਸ ਦੀਆਂ ਕਾਰਗੁਜ਼ਾਰੀਆਂ ਨੇ, ਜੋ ਲੀਡਰਸ ਛੜੱਪੇ ਮਾਰ ਰਹੇ ਨੇ ਜਾਂ ਜੋ ਕੁਝ ਵੀ ਉਹ ਕਰ ਰਹੇ ਨੇ, ਉਹਦੇ ਉੱਤੇ ਸਾਡੇ ਨਾਲ ਇੱਕ ਸ਼ੋਅ ਇਹ ਕਰਿਆ ਕਰਨਗੇ ਤੇ ਜਿਹਦਾ ਅੱਜ ਆਗਾਜ਼ ਜਿਹੜਾ ਅਸੀਂ ਅੱਜ ਕਰਨ ਜਾ ਰਹੇ ਹਾਂ। ਸੋ ਉਮੀਦ ਕਰਦੇ ਹਾਂ ਕਿ ਜਿੱਦਾਂ ਤੁਸੀਂ ਸਾਡੇ ਬਾਕੀ ਨਿਊਜ਼ ਕੰਟੈਂਟ ਨੂੰ ਪਿਆਰ ਦਿੰਦੇ ਹੋ, ਉਸੇ ਤਰ੍ਹਾਂ ਸਾਡੇ ਇਸ ਕੰਟੈਂਟ ਨੂੰ ਵੀ ਤੁਸੀਂ ਪਿਆਰ ਦਿਓਗੇ, ਮੁਹੱਬਤ ਦਿਓਗੇ, ਅਸ਼ੀਰਵਾਦ ਦਿਓਗੇ। ਸੋ ਖਬਰਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰਦੇ ਹਾਂ ਸ਼ਿਵਿੰਦਰ ਸਿੰਘ ਹੋਣਾ ਦੇ ਨਾਲ। ਸਰ, ਅੱਜ ਦੀ ਇੱਕ ਸਭ ਤੋਂ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਵਿਜੇ ਸਾਂਪਲਾ ਜਿਹੜੇ ਹੁਸ਼ਿਆਰਪੁਰ ਤੋਂ ਦਾਅਵੇਦਾਰ ਸੀਗੇ ਭਾਜਪਾ ਦੀ ਟਿਕਟ ਤੋਂ, ਟਿਕਟ ਦੇ ਦਿੱਤੀ ਗਈ ਸੋਮ ਪ੍ਰਕਾਸ਼ ਹੋਣਾ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ, ਉਹਨਾਂ ਨੇ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ। ਤੇ ਵਿਜੇ ਸਾਂਪਲਾ ਜਿਨ੍ਹਾਂ ਨੇ ਆਪਣੇ ਟਵਿੱਟਰ ਦੇ ਉੱਤੇ ਜਾਂ ਕਹਿ ਲਈਏ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਮੋਦੀ ਕਾ ਪਰਿਵਾਰ ਲਿਖਿਆ ਹੋਇਆ ਸੀਗਾ ਨਾ, ਉਹ ਹਟਾ ਦਿੱਤਾ ਤੇ ਕਨਸੋਆਂ ਇਹ ਮਿਲ ਰਹੀਆਂ ਨੇ ਵੀ ਸ਼ਾਇਦ ਅਕਾਲੀ ਦਲ 'ਚ ਜਾ ਰਹੇ ਆ। ਲੀਡਰਸ ਇੰਨੇ ਡੈਸਪਰੇਟ ਕਿਉਂ ਹੁੰਦੇ ਆ, ਇਹਨਾਂ ਤਰਲੋ ਮੱਛੀ ਕਿਉਂ ਹੁੰਦੇ ਆ ਵੀ ਕੋਈ ਨਾ ਕੋਈ ਪੋਲੀਟੀਕਲ ਪਾਰਟੀ ਸਾਨੂੰ ਟਿਕਟ ਦੇਵੇ, ਅਹੁਦਾ ਦੇਵੇ? ਇਹੋ ਜਿਹੀ ਮਾਨਸਿਕਤਾ ਹੁੰਦੀ ਕਿਉਂ ਆ ਲੀਡਰਸ ਦੀ?
ਸ਼ੁਕਰੀਆ ਸੰਦੀਪ। ਇੱਕ ਤਾਂ ਮੈਂ ਦੱਸਾਂ ਕਿ ਮੈਂ ਅੱਜ ਇੱਕ ਸਟੋਰੀ ਲਈ ਬਾਹਰ ਆਇਆ ਹੋਇਆ ਹੈਗਾ, ਉੱਥੇ ਬਾਹਰ ਆ। ਮੈਨੂੰ ਵੈਸੇ ਮੈਂ ਤੇਈ ਸਾਲ ਹੋ ਗਏ ਨੇ ਜਰਨਲਿਜ਼ਮ ਦੇ ਵਿੱਚ, ਪੰਦਰਾਂ ਸਾਲ ਦੀ ਉਮਰ ਤੋਂ ਆ ਗਿਆ ਸੀ ਜਰਨਲਿਜ਼ਮ ਦੇ ਵਿੱਚ ਮੈਂ, ਤੇ ਉਹ ਥੋੜਾ ਜਿਹਾ ਠੀਕ ਕਰਾਵਾਂ। ਅੱਛਾ, ਜਿਹੜਾ ਹੁਣ ਆਪਣਾ ਸਵਾਲ ਦੇ ਉੱਤੇ ਆਉਂਦੇ ਆ, ਦੇਖੋ ਗੱਲ ਇਹ ਹੈ ਕਿ ਜਿਹੜੇ ਲੀਡਰ ਕਿਉਂ ਦੂਜੀਆਂ ਪਾਰਟੀਆਂ ਵਿੱਚ ਟਿਕਟ ਨਹੀਂ ਮਿਲਦੀ ਜਾਂਦੇ ਨੇ, ਜਾਂ ਫਿਰ ਇਹ ਵੀ ਇੱਕ ਨਾਲ ਸਵਾਲ ਜੁੜਿਆ ਹੋਇਆ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਆਪਣੇ ਟਕਸਾਲੀਆਂ ਨੂੰ ਛੱਡ ਕੇ ਪੈਰਾਸ਼ੂਟ ਰਾਹੀਂ ਉਮੀਦਵਾਰ ਕਿਉਂ ਲਿਆਉਂਦੀਆਂ ਹੈਗੀਆਂ ਨੇ। ਇਹ ਇਹ ਦੋਵੇਂ ਸਵਾਲ ਜਿਹੜੇ ਆਪਸ ਵਿੱਚ ਅਸਲ ਵਿੱਚ ਜੁੜੇ ਹੋਏ ਹੈਗੇ ਨੇ। ਕਾਰਨ ਕੀ ਹੈ ਕਿ ਹੁਣ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ ਕੋਈ ਵਿਚਾਰਕ ਪ੍ਰਤੀਬੱਧਤਾ ਨਾਂ ਦੀ ਕੋਈ ਚੀਜ਼ ਰਹੀ ਨਹੀਂ ਹੈਗੀ। ਪਾਰਟੀ ਦਾ ਹੁੰਦਾ ਕਿ ਕਿਹੜਾ ਤਕੜਾ ਬੰਦਾ ਚੰਗਾ ਪੈਸਾ ਲਾਊਗਾ, ਜਿਤਾਊਗਾ, ਜਾਂ ਫਿਰ ਉਹਦੇ ਨਾਲ ਨਾਲ ਕੋਈ ਚੀਜ਼ ਜੁੜੀ ਹੋਈ ਹੈ, ਜਿਵੇਂ ਕੋਈ ਜੇ ਉਹਦੀ ਕੋਈ ਜਾਤ ਜੁੜੀ ਹੋਈ ਹੈ, ਉਹ ਜਾਤ ਦੇ ਨਾਂ ਤੇ ਕਿਸੇ ਹਲਕੇ 'ਚ ਵੋਟ ਪੈਂਦੀ ਹੈ, ਕਿਸੇ ਰੀਜ਼ਨ ਦੇ ਨਾਂ ਤੇ ਉੱਤੇ ਪੈਂਦੀ ਹੈ, ਉਹ ਉਹਨੂੰ ਪ੍ਰਭਾਵਿਤ ਕਰ ਸਕਦਾ ਹੋਵੇ। ਇਹ ਮੋਟੇ ਜਿਹੇ ਇੱਕ ਫੰਡੇ ਨੇ। ਇਹਦੇ ਵਿੱਚ ਹੁੰਦਾ ਕਿ ਜਿਹੜੇ ਇਸ ਦੌੜ 'ਚ ਨਹੀਂ ਆਉਂਦੇ ਹੈਗੇ ਉਹ ਪਰਾਂ ਹੋ ਜਾਂਦੇ ਹੈਗੇ ਨੇ, ਜਾਂ ਇਹ ਦੌੜ 'ਚੋਂ ਹਾਰ ਜਾਂਦੇ ਨੇ। ਤੇ ਦੂਜੇ ਪਾਸੇ ਜਿਹੜੇ ਲੀਡਰ ਆ ਉਹਨਾਂ ਦੀ ਵੀ ਕੋਸ਼ਿਸ਼ ਹੈ ਕਿ ਸਾਡਾ ਪਾਰਟੀ ਨਾਲ ਸਿਰਫ ਰਿਸ਼ਤਾ ਹੁਣ ਪ੍ਰੈਕਟੀਕਲ ਹੈ, ਉਹ ਕੋਈ ਆਈਡੀਓਲੋਜੀ ਨਾਲ ਨਹੀਂ ਜੁੜਿਆ ਹੋਇਆ, ਵਿਚਾਰਧਾਰਾ ਨਾਲ ਨਹੀਂ ਜੁੜਿਆ ਹੋਇਆ। ਜੇ ਉਹ ਟਿਕਟ ਦਿੰਦੀ ਹੈ ਤਾਂ ਠੀਕ ਹੈ, ਨਹੀਂ ਅੱਜ ਜੇ ਸਿਫਤ ਕਰਦੇ ਨੇ ਮੋਦੀ ਕਾ ਪਰਿਵਾਰ ਹੈ, ਤੇ ਕੱਲ ਨੂੰ ਉਹ ਮੋਦੀ ਕਾ ਜਿਹੜਾ ਹੈਗਾ ਪਰਿਵਾਰ ਤੋਂ ਬਾਹਰ ਹੋ ਕੇ ਕਿਸੇ ਅਕਾਲੀ ਦਾ ਪਰਿਵਾਰ, ਕਿਸੇ ਕਾਂਗਰਸੀ ਦਾ ਪਰਿਵਾਰ, ਕਿਸੇ ਆਪ ਦਾ ਪਰਿਵਾਰ ਵੀ ਹੋ ਸਕਦੇ ਨੇ। ਇਸੇ ਤਰ੍ਹਾਂ ਹੀ ਵੀ ਜਿਹੜੇ ਹੋਰ ਪਾਰਟੀਆਂ ਦਾ ਵੀ ਹੈ, ਕੱਲ ਤੱਕ ਉਹ ਟਕਸਾਲੀ ਅਕਾਲੀ ਸੀਗੇ, ਉਸ ਤੋਂ ਬਾਅਦ ਵਿੱਚ ਜਿਵੇਂ ਬੀਜੇਪੀ ਨੇ ਪਿਆਰ ਕੀਤਾ ਜਾਂ ਫਿਰ ਈਡੀ ਭੇਜੀ ਜਾਂ ਫਿਰ ਕੋਈ ਲਾਲਚ ਸਿੱਟਿਆ ਤਾਂ ਉਹ ਮੋਦੀ ਮੋਦੀ ਜਪਣ ਲੱਗ ਗਏ, ਜਾਂ ਫਿਰ ਆਪ ਵਾਲਾ ਕੋਈ ਸੀਗਾ ਜਿਹੜਾ ਉਹ ਜਿਹੜਾ ਹੈਗਾ ਮੋਦੀ ਮੋਦੀ ਜਪਣ ਲੱਗ ਗਿਆ, ਜਾਂ ਫਿਰ ਕੋਈ ਅਕਾਲੀ ਜਾਂ ਕਾਂਗਰਸੀ ਆਪ ਆਪ ਜਪਣ ਲੱਗ ਗਿਆ। ਇਹ ਇਹਦਾ ਮਤਲਬ ਕੀ ਹੈ ਕਿ ਜਿਹੜਾ ਸਾਡੇ ਲੀਡਰਾਂ ਦਾ ਤੇ ਪੋਲੀਟੀਕਲ ਪਾਰਟੀਆਂ ਦਾ ਰਿਸ਼ਤਾ ਲੋਕਾਂ ਨਾਲ ਤੇ ਆਈਡੀਓਲੋਜੀ ਨਾਲ ਟੁੱਟ ਚੁੱਕਾ। ਇਸੇ ਕਰਕੇ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਜਿੱਥੇ ਪੰਜਾਬ ਦੇ ਕਿਸਾਨ ਜਿਹੜੇ ਹੈਗੇ ਆ ਉਹ ਕਹਿ ਰਹੇ ਨੇ ਕਿ ਬੀਜੇਪੀ ਦਾ ਅਸੀਂ ਘਿਰਾਓ ਕਰਾਂਗੇ, ਬੀਜੇਪੀ ਨੇ ਸਾਡੀਆਂ ਗੱਲਾਂ ਨਹੀਂ ਮੰਨੀਆਂ, ਲੀਡਰ ਧੜਾ ਧੜ ਜਿਹੜਾ ਬੀਜੇਪੀ ਵਿੱਚ ਜਾ ਵੀ ਰਹੇ ਨੇ। ਜਿਵੇਂ ਹੁਣ ਇਹਦੀ ਉਮਦਾ ਉਦਾਹਰਨ ਸੀ ਵੀਹ ਸੌ ਬਾਈ ਦੀਆਂ ਚੋਣਾਂ। ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਆਪਾਂ ਨੂੰ ਪਤਾ ਕਿ ਬੀਜੇਪੀ ਨੇ ਮਸਾਂ ਦੋ ਸੀਟਾਂ ਜਿੱਤੀਆਂ ਸੀਗੀਆਂ ਔਖੇ ਸੌਖੇ, ਤੇ ਪੂਰੇ ਕਿਸਾਨ ਅੰਦੋਲਨ ਦੇ ਦੌਰਾਨ ਇਹ ਨੈਰੇਟਿਵ ਸਮਝ ਸਾਹਮਣੇ ਆਇਆ ਸੀ ਕਿ ਭਾਈ ਇਹਦੀਆਂ ਨੀਤੀਆਂ ਦੇ ਕਰਕੇ ਅਸੀਂ ਇਹਨੂੰ ਨਹੀਂ ਵੋਟ ਪਾਉਣੀ ਹੈਗੀ। ਪਿੰਡਾਂ ਵਿੱਚ ਬਾਈਕਾਟ ਸੀ, ਪਰ ਲੀਡਰ ਧੜਾ ਧੜ ਜਾ ਰਹੇ ਸੀਗੇ। ਇਹਦਾ ਮਤਲਬ ਇਹ ਹੋ ਗਿਆ ਕਿ ਲੀਡਰਾਂ ਦਾ ਜਿਹੜਾ ਸੰਬੰਧ ਹੈ ਲੋਕਾਈ ਨਾਲੋਂ ਟੁੱਟ ਚੁੱਕਾ, ਉਹਨਾਂ ਦਾ ਜਿਹੜਾ ਸੰਬੰਧ ਸਿਰਫ ਤੇ ਸਿਰਫ ਸੱਤਾ ਮਾਣਨ ਨਾਲ ਹੈ, ਤੇ ਉਹ ਲੰਮੀ ਦੇਰ ਸੱਤਾ ਤੋਂ ਬਾਹਰ ਨਹੀਂ ਰਹਿ ਸਕਦੇ ਹੈਗੇ। ਸੱਤਾ ਦੀ ਭੁੱਖ ਹੈ, ਜਿਵੇਂ ਹੁਣ ਕਿਸੇ ਦੀ ਪਾਰਟੀ ਦਸ ਸਾਲ ਸੱਤਾ ਤੋਂ ਦੂਰ ਹੈ ਤਾਂ ਉਹਨੂੰ ਹੋਏਗਾ ਕਿ ਨਹੀਂ ਉਹ ਸੱਤਾ ਵਾਲੀ ਧਿਰ ਨਾਲ ਜੁੜੇ। ਬੇਸ਼ੱਕ ਕਿ ਪੰਜਾਬ ਵਿੱਚ ਬੀਜੇਪੀ ਦਾ ਕੋਈ ਆਧਾਰ ਨਹੀਂ, ਪਰ ਸੈਂਟਰ 'ਚ ਤਾਂ ਬੀਜੇਪੀ ਹੈਗੀ ਆ, ਸੱਤਾ ਮਾਣਾਂਗੇ, ਲਾਲ ਬੱਤੀ ਵਾਲੀ ਗੱਡੀ ਮਿਲ ਜੂਗੀ, ਕੁਝ ਗਨਮੈਨ ਮਿਲ ਜਾਣਗੇ, ਕਿਸੇ ਨੂੰ Y plus Z plus security ਮਿਲ ਜੂਗੀ, ਤੇ ਇਹ ਅਸੀਂ ਫਿਰ ਦਿਖਾ ਸਕਾਂਗੇ, ਛੋਟੇ ਮੋਟੇ ਕੰਮ ਹੋ ਜਾਣਗੇ। ਇਸ ਕਰਕੇ ਸੱਤਾ ਦੇ ਨੇੜੇ ਰਹਿਣਾ ਸਾਡਾ ਲੀਡਰ ਲੋਚਦਾ, ਜਾਂ ਦੇਸੀ ਬੋਲੀ 'ਚ ਕਹਿਣਾ ਹੋਵੇ ਉਹਦੇ ਮੂੰਹ ਨੂੰ ਲਹੂ ਲੱਗ ਗਿਆ। ਜਦੋਂ ਮੂੰਹ ਨੂੰ ਲਹੂ ਲੱਗ ਜੇ ਫਿਰ ਉਹ ਜਨਤਾ ਨਾਲ ਸਰਕਾਰ ਉਹਦੇ ਸਰੋਕਾਰ ਟੁੱਟ ਜਾਂਦੇ ਨੇ। ਜੀ।
ਪਰ ਸਵਾਲ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਜਦੋਂ ਇਹ ਜਦੋਂ ਚੋਣ ਪ੍ਰਚਾਰ 'ਚ ਨਿਕਲਦੇ ਨੇ ਜਾਂ ਤਕਰੀਰਾਂ ਕਰਦੇ ਨੇ, ਉਦੋਂ ਗੱਲਾਂ ਜਿਹੜੀਆਂ ਲੋਕਾਂ ਦੇ ਨਾਲ ਜੁੜਨ ਦੀਆਂ ਕਰਦੇ ਨੇ। ਬਾਅਦ ਚੋਂ ਸਿਕਿਉਰਿਟੀ ਦਾ ਇੱਕ ਵੱਡਾ ਕਾਫਲਾ ਲੈ ਕੇ, ਜਿਹੜੇ ਬਾਡੀਗਾਰਡਸ ਦਾ ਇੱਕ ਕਾਫਲਾ ਲੈ ਕੇ ਉਹਨਾਂ ਲੋਕਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ, ਉਹਨਾਂ ਉੱਤੇ ਜਿਹੜੀ ਆ ਧੌਂਸ ਜਮਾਈ ਜਾਂਦੀ ਆ। ਸੋ ਕਿਤੇ ਨਾ ਕਿਤੇ ਜਿਹੜੇ ਲੀਡਰਸ ਆ ਉਹ ਮਤਲਬ ਇੱਕ ਡੈਸਪਰੇਟ ਰਹਿੰਦੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਕੋਈ ਨਾ ਕੋਈ ਪਾਰਟੀ ਸਾਨੂੰ ਚੁਣ ਲਵੇ, ਲੈ ਲਵੇ ਔਰ ਵੀ ਸਾਨੂੰ ਕੋਈ ਨਾ ਕੋਈ ਟਿਕਟ ਦੇ ਦੇਵੇ। ਜਿੱਦਾਂ ਆਪਾਂ ਗੱਲ ਵਿਜੇ ਸਾਂਪਲਾ ਦੀ ਕਰ ਰਹੇ ਸੀਗੇ ਕਿ ਵਿਜੇ ਸਾਂਪਲਾ ਨੂੰ ਟਿਕਟ ਨਹੀਂ ਦਿੱਤੀ, ਤੇ ਤੁਹਾਡੀ ਗੱਲ ਠੀਕ ਹੈ ਕਿ ਉਹਨਾਂ ਨੇ ਆਪਣੇ ਉੱਤੋਂ ਸੋਸ਼ਲ ਮੀਡੀਆ ਤੋਂ ਹੀ ਉਤਾਰ ਦਿੱਤਾ ਕਿ ਮੈਂ ਹੁਣ ਮੋਦੀ ਦਾ ਪਰਿਵਾਰ ਹੀ ਹੈ ਨਹੀਂ, ਤੇ ਜੇ ਉਹ ਟਿਕਟ ਦੇ ਦਿੰਦੇ ਤੇ ਫਿਰ ਪਰਿਵਾਰ ਦੇ ਇਹਨਾਂ ਨੇ ਇੱਕ ਅੱਛੇ ਬੱਚੇ ਵਾਂਗੂ ਜਿਹੜਾ ਸੇਵਾ ਕਰਨੀ ਸੀਗੀ।
ਇਹ ਐਤਕੀ ਦੋ ਤਿੰਨ ਚੀਜ਼ਾਂ ਆ ਰਹੀਆਂ ਨੇ। ਇੱਕ ਤਾਂ ਵਿਜੇ ਸਾਂਪਲਾ ਦੀ ਤਾਂ ਉਦਾਹਰਨ ਹੈਗੀ ਆ ਉਹੀ ਪਰੰਪਰਾਗਤ ਲੀਡਰਾਂ ਵਾਲੀ, ਜੇ ਟਿਕਟ ਮਿਲ ਗਈ ਨਹੀਂ ਤਾਂ ਠੀਕ ਹੈ, ਨਹੀਂ ਮਿਲੀ ਤਾਂ ਪਾਰਟੀ ਛੱਡ ਦੋ। ਲੇਕਿਨ ਇੱਕ ਚੀਜ਼ ਨਵੀਂ ਵੀ ਆ ਰਹੀ ਹੈ, ਜਲੰਧਰ ਵਿੱਚੋਂ ਟਿਕਟ ਦਿੱਤੀ ਗਈ ਸੀ, ਫੇਰ ਬੰਦਾ ਜਿਹੜਾ ਹੈਗਾ ਬੀਜੇਪੀ ਵਿੱਚ ਚਲਿਆ ਗਿਆ। ਇਸੇ ਢੰਗ ਨਾਲ ਕਈ ਥਾਵਾਂ ਉੱਤੇ ਟਿਕਟ ਦੇ ਦਾਅਵੇਦਾਰ ਸੀ, ਫੇਰ ਛੱਡ ਕੇ। ਉਹਦਾ ਉਹ ਉਹ ਉਦਾਹਰਨ ਕੀ ਹੈ ਕਿ ਜਿਹੜੀ ਸੈਂਟਰ ਸਰਕਾਰ ਆ ਉਹ ਆਪਣੀਆਂ ਤਮਾਮ ਜਿਹੜੀਆਂ ਏਜੰਸੀਜ਼ ਦਾ ਯੂਜ਼ ਕਰ ਰਹੀ ਹੈਗੀ ਆ। ਐਤਕੀ ਦੋ ਤਿੰਨ ਚੀਜ਼ਾਂ ਆ ਰਹੀਆਂ ਲੀਡਰਾਂ ਦੇ ਦੇ ਕਰੈਕਟਰ ਦੇ ਵਿੱਚ। ਇੱਕ ਤਾਂ ਉਹੀ ਕਰੈਕਟਰ ਟਿਕਟ ਵਾਲਾ ਮਾਮਲਾ, ਹੁਣ ਪਟਿਆਲੇ ਤੋਂ ਕਾਂਗਰਸ ਵਿੱਚ ਰਫੜ ਪਿਆ ਹੋਇਆ ਵੀ ਗਾਂਧੀ ਨੂੰ ਟਿਕਟ ਦਿੱਤੀ ਹੈ ਤੇ ਸਾਨੂੰ ਕਿਉਂ ਨਹੀਂ ਦਿੱਤੀ ਹੈਗੀ। ਦੀਪਿੰਦਰ ਢਿੱਲੋਂ ਵਾਲੇ ਬੰਦੇ ਅਲੱਗ ਨੇ, ਦੂਜੇ ਜਿਹੜੇ ਹੈਗੇ ਆ ਕੁਝ ਹੋਰ ਲੀਡਰ ਨੇ, ਇੱਕ ਦੋ ਸਾਬਕਾ ਐਮਐਲਏ, ਉਹ ਅਲੱਗ ਆਪਣੀ ਤੂਤੀ ਵਜਾ ਰਹੇ ਹੈਗੇ ਨੇ। ਤੇ ਦੂਜੇ ਪਾਸੇ
ਹਰਦਿਆਲ ਹਰਦਿਆਲ ਕੰਬੋਜ ਨੇ ਤਾਂ ਸ਼ਵਿੰਦਰ ਜੀ ਇੱਕ ਮੀਟਿੰਗ ਵੀ ਰੱਖੀ ਹੋਈ ਆ ਵੀਹ ਅਪ੍ਰੈਲ ਨੂੰ ਵੀ ਅਸੀਂ ਧੜੇਬੰਦੀ ਕਰਨੀ ਆ, ਇਕੱਠੇ ਹੋ ਕੇ ਹਾਈ ਹਾਈ ਕਮਾਂਡ ਨੂੰ ਮਿਲਣਾ ਵੀ ਟਿਕਟ ਬਦਲੋ।
ਟਿਕਟ ਬਦਲੋ, ਬਿਲਕੁਲ ਇਹ ਚੀਜ਼ਾਂ ਨਾ ਜਿਹੜੀਆਂ ਤਮਾਮ ਉਹੀ ਆ ਜਾਂਦੀਆਂ ਕਿ ਇਹਦੇ ਵਿੱਚ ਪਲੱਸ ਨਿੱਜੀ ਲਾਲਸਾ ਤੇ ਦੂਜੇ ਪਾਸੇ ਜਿਹੜੀ ਵੱਡੀ ਧਿਰ ਹੋਏਗੀ ਤਾਕਤਵਰ ਜ਼ੋਰਾਵਰ ਧਿਰ ਹੈਗੀ, ਉਹਦੇ ਨਾਲ ਆਡਾ ਲਾਉਣ ਤੋਂ ਡਰਨਾ। ਇਹ ਮੈਂ ਇੱਕ ਐਕਸਟਰਾ ਪੁਆਇੰਟ ਤਾਂ ਜੋੜ ਰਿਹਾ ਕਿਉਂਕਿ ਜਿਵੇਂ ਸੈਂਟਰ ਵਾਲੀ ਜਿਹੜੀ ਭਾਜਪਾ ਨਾ ਉਹ ਉਹਦੇ ਨਾਲ ਜਿਹੜੇ ਜੁੜ ਰਹੇ ਨੇ, ਕਿਉਂਕਿ ਸਾਂਪਲਾ ਦਾ ਤਾਂ ਬਿਲਕੁਲ ਉਲਟ ਉਦਾਹਰਨ ਹੈ ਨਾ, ਜਿਹੜੀ ਸੈਂਟਰ ਵਾਲੀ ਧਿਰ ਨਾਲ ਜੁੜ ਰਹੇ ਆ ਉਹ ਇਕੱਲੇ ਟਿਕਟ ਦੇ ਲਾਲਚ ਨੂੰ ਨਹੀਂ ਜੁੜ ਰਹੇ ਹੈਗੇ, ਉਹ ਹੋਰ ਕਈ ਲਾਲਚਾਂ ਲਈ ਜੁੜ ਰਹੇ ਨੇ। ਪੁਰਾਣੇ ਜਿਹੜੇ ਕੁਕਰਮ ਕੀਤੇ ਉਹ ਤੋਂ ਬਚਣ ਲਈ ਵੀ ਜੁੜ ਰਹੇ ਨੇ ਵੀ ਉਹਦੇ ਜਦੋਂ ਉਹਨੂੰ ਜੁਆਇਨ ਕਰਾਂਗੇ ਤਾਂ ਵਾਸ਼ਿੰਗ ਪਾਊਡਰ ਦੇ ਵਿੱਚ ਧੋਤਾ ਜਾਵਾਂਗੇ ਉਸ ਮਸ਼ੀਨ ਦੇ ਵਿੱਚ, ਕੱਪੜੇ ਧੋਣ ਵਾਲੀ ਦੇ ਵਿੱਚ, ਜਾਂ ਫਿਰ ਕੁਝ ਇਸ ਲਈ ਵੀ ਜੁੜ ਰਹੇ ਨੇ ਕਿ ਸਾਡਾ ਜਿਹੜਾ ਹੈਗਾ ਲੁਕਿਆ ਰਹਿ ਜੇ, ਜੋ ਕੀਤਾ ਹੋਇਆ ਪੁਰਾਣਾ ਲੁਕਿਆ ਰਹਿ ਜੇ। ਇਹ ਇਹ ਵੀ ਦੋਵੇਂ ਚੀਜ਼ਾਂ ਉਹੀ ਚੀਜ਼ ਦੀ ਪ੍ਰਤੀਕ ਆ ਕਿ ਇਹ ਲੀਡਰਾਂ ਦਾ ਜਿਹੜਾ ਸਰੋਕਾਰ ਲੁਕਾਈ ਨਾਲ ਨਹੀਂ। ਹਾਂ, ਗੱਲਾਂ ਜਿੰਨੀਆਂ ਮਰਜ਼ੀ, ਗੱਲਾਂ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਬਹੁਤ ਕਰਦੇ ਨੇ ਕਿ ਮੈਂ ਲੋਕਤੰਤਰ ਦਾ ਸਭ ਤੋਂ ਵੱਡੇ ਰੱਖਿਅਕ ਹਾਂ। ਹੁਣ ਹਿੰਦੁਸਤਾਨ ਦੇ ਦੇ ਵਿੱਚ ਦੁਨੀਆ ਪੱਧਰ ਤੇ ਜਿਹੜੇ ਅੰਕੜੇ ਦੱਸ ਰਹੇ ਨੇ ਕਿ ਹਿੰਦੁਸਤਾਨ ਜਿਹੜੇ ਲੋਕਤੰਤਰ, ਜਿਹੜੇ ਮੁਲਕ ਵਿੱਚੋਂ ਲੋਕਤੰਤਰ ਖਤਮ ਹੁੰਦਾ, ਉਹਦੇ ਵਿੱਚ ਜਿਹੜੀਆਂ ਅੱਠ ਨੌ ਚੀਜ਼ਾਂ ਪਾਈਆਂ ਜਾਂਦੀਆਂ ਨੇ, ਉਹਦੇ ਵਿੱਚ ਪੰਜ ਛੇ ਚੀਜ਼ਾਂ ਭਾਰਤ ਵਿੱਚ ਆ ਚੁੱਕੀਆਂ ਨੇ, ਭਾਰਤ ਦੇ ਲੋਕਤੰਤਰ 'ਚ ਹੈਗੀਆਂ ਨੇ। ਮਤਲਬ ਭਾਰਤ ਦੇ ਲੋਕਤੰਤਰ ਦੇ ਉੱਤੇ ਸਵਾਲੀਆ ਨਿਸ਼ਾਨ ਲੱਗ ਰਹੇ ਨੇ ਵੀ ਇਹ ਕਿੰਨਾ ਚਿਰ ਅੱਗੇ ਚੱਲੂਗਾ। ਉਹ ਹੋਇਆ ਤਾਂ ਹੁਣ ਇਹਨਾਂ ਜਨਾਬ ਦੇ ਕਰਕੇ ਆ, ਜਦੋਂ ਸੱਤਾ 'ਚ ਆਏ ਸੀਗੇ ਇੱਕ ਸੌ ਤੇਈਵੇਂ ਨੰਬਰ ਤੇ ਸੀਗਾ ਭਾਰਤ ਮੀਡੀਆ ਦੀ ਆਜ਼ਾਦੀ ਦੇ ਵਿੱਚ, ਅੱਜ ਜਿਹੜਾ ਇੱਕ ਸੌ ਚੁਤਾਲੀਵੇਂ ਨੰਬਰ ਤੇ ਅਸੀਂ ਚਲੇ ਗਏ ਆ, ਇਹ ਇੰਨੇ ਜਿਹੜੇ ਸਟੈਪ ਥੱਲੇ ਗਏ ਆ ਉਹ ਵੀ ਉਰੇ, ਪਰ ਉਹ ਫਿਰ ਵੀ ਕਹਿੰਦੇ ਨੇ ਕਿ ਲੋਕਤੰਤਰ ਨੂੰ ਮੈਂ ਮਜ਼ਬੂਤ ਕਰ ਰਿਹਾ। ਸੋ ਇਹ ਤਾਂ ਲੀਡਰਾਂ ਦਾ ਮਤਲਬ ਇੱਕ ਤਰ੍ਹਾਂ ਦਾ ਦੋਗਲਾ ਜਿਹੜਾ ਕਿਰਦਾਰ ਹੁੰਦਾ ਉਹ ਸਾਨੂੰ ਦਿਖ ਰਿਹਾ, ਚੋਣਾਂ ਸਮੇਂ ਵੱਧ ਦਿਖ ਪੈਂਦਾ ਆਪਾਂ ਨੂੰ।
ਜੀ, ਨਾਲ ਹੀ ਆਪਾਂ ਗੱਲ ਕਰਦੇ ਹਾਂ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਲੀਡਰਸ ਨੂੰ ਇਦਾਂ ਲੱਗਦਾ ਵੀ ਇਸ ਪਾਰਟੀ ਦੇ ਵਿੱਚ ਚਲੇ ਜਾਵਾਂਗੇ ਤੇ ਜਿਹੜੇ ਪਿੱਛੇ ਦੇ ਉਹਨਾਂ ਨੇ ਕੋਈ ਅਤੀਤ ਦੇ ਵਿੱਚ ਕੁਝ ਕੀਤਾ ਤਾਂ ਉਹ ਧੁੱਪ ਜਾਊਗਾ। ਪਰ ਬਠਿੰਡਾ ਤੋਂ ਜਦੋਂ ਸਾਬਕਾ ਆਈਏਐਸ ਅਫਸਰ, ਜਿਹੜੇ ਹੁਣ ਸਾਬਕਾ ਹੋ ਗਏ, ਜਿਨ੍ਹਾਂ ਨੇ ਵੀਆਰਐਸ ਲਈ, ਮੈਂ ਗੱਲ ਕਰ ਰਿਹਾ ਪਰਮਪਾਲ ਕੌਰ ਸਿੱਧੂ ਦੀ, ਮਲੂਕਾ ਪਰਿਵਾਰ ਦੇ ਉਹ ਡਾਟਰ ਇਨ ਲਾਅ ਨੇ, ਨੂੰਹ ਨੇ ਉਹਨਾਂ ਦੇ, ਉਹਨਾਂ ਨੇ ਭਾਜਪਾ ਜੁਆਇਨ ਕੀਤੀ ਤਾਂ ਉਹਨਾਂ ਨੇ ਨਾ ਕੱਲ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਜਦੋਂ ਪੱਤਰਕਾਰਾਂ ਨੂੰ ਉਹਨਾਂ ਨੇ ਪੁੱਛਿਆ ਵੀ ਕਿਸਾਨ ਤਾਂ ਵਿਰੋਧ ਕਰ ਰਹੇ ਆ ਭਾਜਪਾ ਦਾ, ਤੁਹਾਡਾ ਪਰਿਵਾਰ ਤਾਂ ਅਕਾਲੀ ਸੀਗਾ, ਤੁਸੀਂ ਅਕਾਲੀ ਦਲ ਨਾਲ ਚਲੇ ਜਾਂਦੇ। ਉਹ ਕਹਿੰਦੇ ਕਿਸਾਨ ਮੇਰਾ ਵਿਰੋਧ ਨਹੀਂ ਕਰਨਗੇ, ਮੈਂ ਆਪ ਕਿਸਾਨ ਪਰਿਵਾਰ ਚੋਂ ਆਉਣੀ ਆ। ਅੱਜ ਸ਼ਵਿੰਦਰ ਸਿੰਘ ਜੀ ਕੀ ਹੁੰਦਾ, ਮੌੜ ਹਲਕੇ ਦੇ ਵਿੱਚ ਜਿੱਥੋਂ ਇਹ ਦੋਵਾਂ ਪਰਿਵਾਰਾਂ ਦਾ ਬਾਦਲ ਪਰਿਵਾਰ ਦੇ ਨਾਲ ਕਨਫਲਿਕਟ ਸ਼ੁਰੂ ਹੋਇਆ ਸੀ, ਮੌੜ ਜਿਹੜਾ ਅਸੈਂਬਲੀ ਹਲਕਾ, ਉੱਥੇ ਹੀ ਇਹ ਆਪਣੀ ਰੈਲੀ ਕਰ ਰਹੇ ਸੀ ਤੇ ਕਿਸਾਨਾਂ ਨੇ ਉਹ ਰੈਲੀ ਰੁਕਵਾ ਦਿੱਤੀ, ਪੁਲਿਸ ਬੁਲਾਉਣੀ ਪਈ, ਹੱਥੋਂ ਪਾਈ ਤੱਕ ਜਿਹੜੀ ਆ ਉਹ ਨੌਬਤ ਵੀ ਆਈ।
ਅਸਲ 'ਚ ਨਾ ਜਦੋਂ ਨਾ ਕੋਈ ਲੀਡਰ ਪੰਜਾਬ ਦੇ ਵਿੱਚ ਹੁਣ ਹੋ ਕੀ ਰਿਹਾ, ਦੇਖੋ ਜਿਹੜੇ ਜਿਹੜੇ ਲੀਡਰ ਨਾ ਬੀਜੇਪੀ ਜਾ ਰਹੇ ਨੇ ਉਹਨਾਂ ਕੋਲ ਦਲੀਲ ਨਹੀਂ ਲੱਭਦੀ ਅਸੀਂ ਗਏ ਕਿਉਂ ਆ। ਸੁਨੀਲ ਜਾਖੜ ਵੀ ਜਦੋਂ ਗਏ ਤੇ ਉਹਨਾਂ ਨੂੰ ਕੋਈ ਦਲੀਲ ਨਹੀਂ ਲੱਭੀ, ਜਦੋਂ ਪੁੱਛਿਆ ਵੀ ਦੇਖੋ ਜੀ ਮੈਂ ਤਾਂ ਕਿਸਾਨਾਂ ਨਾਲ ਆ, ਜਾਂ ਫਿਰ ਜਦੋਂ ਤੁਹਾਨੂੰ ਯਾਦ ਹੋਣਾ ਚੰਡੀਗੜ੍ਹ ਦੇ ਵਿੱਚ ਕੁਝ ਵਿਦਵਾਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਸੈਮੀਨਾਰ ਬੁਲਾਇਆ ਸੀਗਾ ਕੁਝ ਮਹੀਨੇ ਪਹਿਲਾਂ, ਦੇਖੋ ਜੀ ਪਾਰਟੀ ਪੂਰਟੀ ਤਾਂ ਬਾਅਦ ਚ ਆ, ਪਹਿਲਾਂ ਤਾਂ ਪੰਜਾਬੀ ਆ ਸੀ, ਇਹ ਸੁਨੀਲ ਜਾਖੜ ਉਹਨਾਂ ਦੀ ਬੋਲੀ ਸੀਗੀ। ਉਹਦਾ ਕਾਰਨ ਕੀ ਹੈ? ਕਿਉਂਕਿ ਜਾ ਤਾਂ ਹੋ ਰਹੇ ਨੇ ਆਪਣੇ ਲਾਲਚਾਂ ਨੂੰ, ਪਰ ਸਵਾ ਦਲੀਲ ਲੱਭਦੀ ਨਹੀਂ, ਕਿਉਂਕਿ ਸਾਰੀ ਉਮਰ ਜਾਂ ਤਾਂ ਕਿਸੇ ਕਾਂਗਰਸ ਪਾਰਟੀ 'ਚ ਗੁਜ਼ਾਰੀ ਹੋਈ ਹੈ ਜਿਹੜੀ ਉਹ ਸਮੁੱਚਤਾ ਦੀ ਗੱਲ ਕਰਦੀ ਹੈ, ਵੀ ਵੱਖਰੀ ਗੱਲ ਆ ਵੀ ਕਿੰਨੀ ਪ੍ਰੈਕਟੀਕਲ ਕਰਦੀ ਹੈ, ਪਰ ਇੱਕ ਉਹਦੀ ਏਜੰਡਾ ਹੈਗਾ, ਜਾਂ ਫਿਰ ਪੰਥਕ ਅਕਾਲੀ ਦਲ ਜਿਹੜੀ ਰਾਜਨੀਤੀ ਅਕਾਲੀ ਦਲ ਦੀ ਸੀ ਉਹਨੂੰ ਛੱਡ ਕੇ ਗਏ ਹੈਗੇ ਨੇ। ਇਸ ਤੱਕ ਕਿ ਸ਼੍ਰੋਮਣੀ ਕਮੇਟੀ ਨਾਲ ਜੁੜੇ ਹੋਏ ਬਹੁਤ ਬੰਦੇ ਗਏ ਨੇ। ਹੁਣ ਦਲੀਲ ਨਹੀਂ ਲੱਭਦੀ, ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜੀ ਬੀਜੇਪੀ ਦਾ ਜਿਹੜਾ ਇੱਕ ਅਕਸ ਆ ਉਹ ਇੱਦਾਂ ਦਾ ਬਣਿਆ ਹੋਇਆ ਵੀ ਉਹ ਭਾਈਚਾਰਕ ਸਾਂਝ ਨੂੰ ਤੋੜਨ ਵਾਲੀ ਧਿਰ ਹੈਗੀ ਆ, ਤੇ ਉਹਦਾ ਹੁਣ ਕਾਟ ਨਹੀਂ ਲੱਭ ਰਹੀ। ਫਿਰ ਕਾਟ ਕੀ ਕਰਦੇ ਨੇ, ਦੇਖੋ ਜੀ ਅਸੀਂ ਤਾਂ ਜੀ ਕਿਸਾਨਾਂ ਦੇ ਪਰਿਵਾਰ ਚੋਂ। ਹੁਣ ਸਵਾਲ ਇਹ ਹੈਗਾ ਜੇ ਤੁਸੀਂ ਕਿਸਾਨ ਪਰਿਵਾਰ ਚੋਂ ਬਈ, ਫਿਰ ਇਹੋ ਜਿਹੇ ਮੌਕੇ ਜਦੋਂ ਕਿਸਾਨ ਬੀਜੇਪੀ ਦਾ ਵਿਰੋਧ ਕਰ ਰਹੇ ਆ ਤੁਸੀਂ ਉੱਥੇ ਗਏ ਕਿਉਂ ਹੋ, ਕਿਹੜੀ ਕੀ ਕਰਨ ਗਏ ਹੋ? ਅੱਛਾ ਵੀ ਕੀ ਕਿਸਾਨਾਂ ਦਾ ਏਜੰਡਾ ਕਦੇ ਰਿਹਾ ਹੀ ਨਹੀਂ ਹੈਗਾ? ਜੇ ਜਿਹੜਾ ਕਿਸਾਨ ਅੰਦੋਲਨ ਦੋ ਤਿੰਨ ਸਾਲ ਦਾ ਆਪਣਾ ਚੱਲਦਾ ਆ, ਉਹਦੇ ਵਿੱਚ ਇਹ ਤਾਂ ਕਦੇ ਨਹੀਂ ਨਾ ਉਹਨਾਂ ਦਾ ਅੰਦੋਲਨ ਰਿਹਾ ਵੀ ਜਿਹੜਾ ਕਿਸਾਨ ਆ ਵੀ ਉਹ ਜੇ ਬੀਜੇਪੀ ਚਲਿਆ ਗਿਆ ਸੀ ਉਹਦਾ ਵਿਰੋਧ ਨਹੀਂ ਕਰਾਂਗੇ। ਉਹ ਤਾਂ ਕਹਿੰਦੇ ਨੇ ਕਿ ਜਿਹੜਾ ਸਾਡੇ ਇਸ ਨੈਰੇਟਿਵ ਦੇ ਨਾਲ ਨਹੀਂ ਹੈਗਾ ਵੀ ਉਹਦਾ ਅਸੀਂ ਵਿਰੋਧ ਕਰਾਂਗੇ। ਜਦੋਂ ਅਕਾਲੀ ਦਲ ਦਾ ਗੱਠਜੋੜ ਸੀਗਾ ਉਹ ਅਕਾਲੀ ਦਲ ਦਾ ਵੀ ਵਿਰੋਧ ਕਰਦੇ ਸੀਗੇ, ਹੁਣ ਵੀ ਜਦੋਂ ਅਕਾਲੀ ਦਲ ਦੇ ਵਿੱਚ ਦੀ ਬਿਆਨ ਆਉਂਦੇ ਰਹੇ ਨੇ ਇਹੋ ਜਿਹੇ ਜਿਹੜੇ ਕਿ ਬੀਜੇਪੀ ਨੂੰ ਕਿਤੇ ਨਾ ਕਿਤੇ ਸਹੀ ਠਹਿਰਾਉਣ ਵਾਲੇ ਸੀ, ਭਾਵੇਂ ਕਿ ਗਠਬੰਧਨ ਨਹੀਂ ਹੋਇਆ, ਉਦੋਂ ਵੀ ਅਹ ਕਿਸਾਨ ਅਕਾਲੀ ਦਲ ਦਾ ਵਿਰੋਧ ਕਰ ਰਹੇ ਸੀ। ਇਹ ਅਸਲ 'ਚ ਜਿਹੜੀਆਂ ਦਲੀਲਾਂ ਨੇ ਨਾ, ਜਿਹੜੀ ਮੈਡਮ ਸਿੱਧੂ ਦੀ ਦਲੀਲ ਸੀਗੀ ਉਹ ਇਸ ਲਈ ਸੀਗੀ ਕਿਉਂਕਿ ਦਲੀਲ ਨਹੀਂ ਲੱਭ ਰਹੀ ਅਸਲ ਵਿੱਚ। ਬੀਜੇਪੀ ਜਾਣ ਦੇ ਮਾਮਲੇ ਨੂੰ ਆਪਣੇ ਆਪ ਨੂੰ ਜਸਟੀਫਾਈ ਨਹੀਂ ਕਰ ਰਹੇ ਹੈਗੇ ਵੀ ਕਿਵੇਂ ਅਸੀਂ ਗਏ ਆ। ਉਹ ਜਦੋਂ ਦਲੀਲ ਨਹੀਂ ਲੱਭਦੀ ਹੁੰਦੀ ਫਿਰ ਤੁਸੀਂ ਕੁਚੱਜੀਆਂ ਦਲੀਲਾਂ ਦਿੰਦੇ ਹੁੰਦੇ ਹੋ। ਇਹ ਉਸ ਤਰ੍ਹਾਂ ਦੀਆਂ ਦਲੀਲਾਂ ਹੈਗੀਆਂ ਨੇ ਜੀ।
ਚੋਣ ਪ੍ਰਚਾਰ ਦੇ ਦੌਰਾਨ ਲੀਡਰਸ ਨੂੰ ਲਾਲਸਾ ਇਹ ਹੁੰਦੀ ਆ ਵੀ ਵੋਟਾਂ ਵੱਧ ਤੋਂ ਵੱਧ ਬਟੋਰੀਆਂ ਜਾਣ, ਇਹ ਸਾਨੂੰ ਵੋਟਾਂ ਭੁਗਤ ਜਾਣ, ਅਸੀਂ ਚੋਣ ਨਤੀਜਿਆਂ ਵਾਲੇ ਦਿਨ ਜਿਹੜਾ ਉਹ ਜੀਪ ਤੇ ਖੜੇ ਹੋਈਏ, ਹਾਰ ਪਏ ਹੋਣ, ਢੋਲ ਵੱਜਦਾ ਹੋਵੇ। ਤੇ ਜਦੋਂ ਇਹ ਚੋਣ ਪ੍ਰਚਾਰ ਕਰਨ ਨਿਕਲਦੇ ਨੇ ਜਾਂ ਉਹਦੇ ਲਈ ਪੋਸਟਰ ਜਾਂ ਜਿਹੜੀ ਪਬਲਿਸਿਟੀ ਇਹ ਆਪਣੀ ਛਪਾਉਂਦੇ ਨੇ, ਉਹਦੇ ਲਈ ਜੋ ਵੀ ਪੈਂਫਲੇਟਸ ਪੋਸਟਰ ਛਪਾਉਂਦੇ ਨੇ, ਤਾਂ ਤੁਸੀਂ ਹਾਲਾਤ ਦੇਖੋ ਸ਼ਵਿੰਦਰ ਸਿੰਘ ਜੀ, ਅੱਜ ਰਵਨੀਤ ਬਿੱਟੂ ਜਿਹੜਾ ਆਪਣਾ ਚੋਣ ਪ੍ਰਚਾਰ ਕਰ ਰਿਹਾ, ਜਿਹੜਾ ਉਹਨਾਂ ਨੇ ਪੋਸਟਰ ਬਣਾਇਆ ਆਪਣੀ ਪਬਲਿਸਿਟੀ ਵਾਸਤੇ, ਚਲੇ ਉਹ ਭਾਜਪਾ 'ਚ ਗਏ ਨੇ, ਭਾਜਪਾ ਦੇ ਉਹ ਉਮੀਦਵਾਰ ਨੇ ਲੁਧਿਆਣੇ ਤੋਂ, ਕਾਂਗਰਸ ਉਹ ਛੱਡ ਕੇ ਆਏ ਆ। ਉਹਨਾਂ ਨੇ ਆਪਣੇ ਚੋਣ ਪ੍ਰਚਾਰ ਵਾਲਾ ਜਿਹੜਾ ਪੋਸਟਰ ਆ, ਪਬਲਿਸਿਟੀ ਵਾਲਾ ਜਿਹੜਾ ਪੋਸਟਰ ਆ, ਉਹਦੇ ਉੱਤੇ ਮੋਦੀ ਹੋਣਾ ਦੀ ਫੋਟੋ ਦੇ ਨਾਲ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਹੋਣਾ ਦੀ ਫੋਟੋ ਲਾਈ ਹੋਈ ਆ ਕਿ ਲੋਕਾਂ ਨੂੰ ਇਹ ਪਤਾ ਲੱਗ ਜਾਵੇ ਵੀ ਭਾਈ ਮੈਂ ਇਸੇ ਖਾਨਦਾਨ ਦਾ, ਮੈਨੂੰ ਵੋਟ ਜ਼ਰੂਰ ਪਾਇਓ।
ਦੇਖੋ, ਇਹਦੇ ਵਿੱਚ ਨਾ ਇਹਦੀ ਇੱਕ ਗੰਭੀਰ ਪੋਲਿਟਿਕਸ ਨੂੰ ਸਮਝਣ ਦੀ ਲੋੜ ਹੈਗੀ ਹੈ। ਉਹ ਕੀ ਹੈ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਦੇਖੋ ਜੀ, ਬੇਅੰਤ ਸਿੰਘ ਤਾਂ ਕਾਂਗਰਸ ਦਾ ਬੰਦਾ ਸੀਗਾ, ਵੀ ਇਸ ਕਰਕੇ ਇਹਨੇ ਕਿਉਂ ਫੋਟੋ ਲਾ ਲਈ। ਦੇਖੋ, ਜਿਹੜੀ ਬਿੱਟੂ ਦੀ ਵਿਚਾਰਧਾਰਾ ਵਾ ਨਾ, ਜਦੋਂ ਕਾਂਗਰਸ ਦੇ ਵਿੱਚ ਵੀ ਸੀਗਾ, ਉਹ ਵੀ ਉਹ ਬੀਜੇਪੀ ਵਾਲੀ ਹੀ ਅਸਲ ਵਿੱਚ ਵਿਚਾਰਧਾਰਾ ਸੀਗੀ ਉਦੋਂ ਵੀ, ਕਿਉਂਕਿ ਜਿਹੜਾ ਨੈਸ਼ਨਲਿਜ਼ਮ ਦਾ ਮੁੱਦਾ ਹੋਰ ਸੀ, ਜਾਂ ਬੇਅੰਤ ਸਿੰਘ ਵੀ ਜਿਹੜਾ ਉਦੋਂ ਸਾਰਾ ਕੁਝ ਕਰ ਰਿਹਾ ਸੀਗਾ, ਉਸ ਸਮੇਂ ਦੇ ਜਿਹੜੇ ਸਮੀਕਰਨ ਬਣੇ ਸੀ। ਐਕਚੁਅਲੀ ਇਹਨੂੰ ਸਮਝਣ ਲਈ ਤੁਹਾਨੂੰ ਜਿਹੜਾ ਅੱਸੀਵੇਂ ਦਾ ਜਾਂ ਨੱਬੇਵੇਂ ਦਾ ਪੰਜਾਬ ਦਾ ਸਿਆਸੀ ਵਾਤਾਵਰਨ ਹੈ ਨਾ, ਉਹਨੂੰ ਸਮਝਣਾ ਪਏਗਾ। ਉਸ ਵਾਤਾਵਰਨ ਵਿੱਚ ਮੋਟੇ ਜਿਹੇ ਤੌਰ ਤੇ ਜਦੋਂ ਪੰਜਾਬ ਪ੍ਰੋਬਲਮ ਸ਼ੁਰੂ ਹੋਈ ਸੀਗੀ, ਉਹਦੇ ਵਿੱਚ ਇੰਦਰਾ ਗਾਂਧੀ ਜਿਹੜੀ ਹੈਗੀ ਆ, ਉਹ ਆਰ ਐਸ ਐਸ ਵਰਗੀਆਂ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਸੀ, ਤੇ ਉਹ ਜਦੋਂ ਆਰ ਐਸ ਐਸ ਵਾਲੀਆਂ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਸੀ, ਤੇ ਉਦੋਂ ਦੀ ਜਿਹੜੀ ਨੱਬੇਵੇਂ ਤੱਕ ਜਿਹੜੀ ਕਾਂਗਰਸ ਪਾਰਟੀ ਆ, ਉਹ ਇੱਕ ਨੈਸ਼ਨਲਿਜ਼ਮ ਦਾ ਏਜੰਡਾ, ਹੋਰ ਏਜੰਡੇ ਚਲਾ ਰਹੀ ਸੀ, ਜਿਹਨੂੰ ਬੇਅੰਤ ਸਿੰਘ ਵੀ ਫੋਲੋ ਕਰ ਰਿਹਾ ਸੀਗਾ। ਹਾਲਾਂਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹੜੇ ਮਿਲੀਟੈਂਟਸ ਕਰ ਰਹੇ ਸੀ ਉਹ ਸਹੀ ਕਰ ਰਹੇ ਸੀ, ਉਹਦੇ ਬਾਰੇ ਕਦੇ ਡਿਫਰੈਂਟ ਗੱਲ ਹੋਏਗੀ, ਪਰ ਉਸ ਸਮੇਂ ਦੀ ਜਿਹੜੀ ਸੋ ਕਾਲਡ ਨੈਸ਼ਨਲਿਜ਼ਮ ਦੇ ਨਾਂ ਤੇ, ਸੋ ਕਾਲਡ ਜਿਹੜੀ ਸਿਕਿਉਰਿਟੀ ਦੇ ਨਾਂ ਦੇ ਉੱਤੇ ਤੁਸੀਂ ਇੱਕ ਸੂਬੇ ਦੇ ਵਿੱਚ ਅਸ਼ਾਂਤੀ ਫੈਲਾਉਣੀ ਸੀਗੀ। ਹੁਣ ਬੀਜੇਪੀ ਵੀ ਜਿਹੜਾ ਸੋ ਕਾਲਡ ਨੈਸ਼ਨਲਿਜ਼ਮ ਦੇ ਨਾਂ ਦੇ ਉੱਤੇ ਜੇ ਅਸੀਂ ਸ਼ਾਂਤੀ ਰੱਖਣੀ ਚਾਹੁੰਦੇ ਹਾਂ, ਉਹਦੇ ਨਾਂ ਤੇ ਕਸ਼ਮੀਰ 'ਚ ਜਿਵੇਂ ਹਾਲਾਤ ਪੈਦਾ ਕਰ ਰਹੀ ਹੈ, ਮਨੀਪੁਰ 'ਚ ਕਰ ਰਹੀ ਹੈ, ਨਾਰਥ ਈਸਟ ਤੇ ਕੁਝ ਹੋਰ ਸੂਬਿਆਂ 'ਚ ਕਰ ਰਹੀ ਹੈ, ਇਹ ਜਿਹੜੀ ਇੱਕ ਪਾਲਿਸੀ ਹੈ ਨੈਸ਼ਨਲਿਜ਼ਮ ਦੀ ਸੋ ਕਾਲਡ, ਇਹ ਕਾਂਗਰਸ ਦੀ ਤੇ ਬੀਜੇਪੀ ਦੀ ਇੱਕ ਹੈ। ਉਦੋਂ ਵੀ ਅੱਛਾ, ਉਦੋਂ ਬਾਅਦ ਵਿੱਚ ਕਾਂਗਰਸ ਨੇ ਜਦੋਂ ਰਾਹੁਲ ਗਾਂਧੀ ਦੇ ਹੱਥ ਕਮਾਨ ਆਈ ਜਾਂ ਮਨਮੋਹਨ ਸਿੰਘ ਦੇ ਹੱਥ ਆਈ, ਉਦੋਂ ਉਹਨੂੰ ਥੋੜਾ ਜਿਹਾ ਸੁਧਾਰਿਆ, ਪਰ ਬਿੱਟੂ ਦੇ ਬਿਆਨ ਫਿਰ ਉਸੇ ਤਰ੍ਹਾਂ ਆਉਂਦੇ ਰਹੇ। ਜਿਵੇਂ ਉਦਾਹਰਨ ਦੇ ਤੌਰ ਤੇ ਕੁਝ ਮਾਮਲਿਆਂ ਵਿੱਚ ਜਿਹੜੇ ਅੱਤਵਾਦੀਆਂ ਨੂੰ, ਜਿਹੜੇ ਸੋ ਕਾਲਡ ਪੁਰਾਣੇ ਸੀਗੇ ਜਾਂ ਫਿਰ ਜਿਹੜੇ ਪੋਲੀਟੀਕਲ ਪ੍ਰਿਜ਼ਨਰ ਸੀਗੇ, ਉਹਦੇ ਮਾਮਲੇ ਵਿੱਚ ਕਾਂਗਰਸ ਨੇ ਸੌਫਟ ਹੋਈ, ਪਰ ਬਿੱਟੂ ਨਹੀਂ ਹੋਇਆ। ਬਿੱਟੂ ਦੇ ਬਿਆਨ ਆਉਂਦੇ ਰਹੇ ਵੀ ਰਾਜੋਆਣੇ ਵਾਲੇ ਮਾਮਲੇ 'ਚ ਮੈਂ ਤਾਂ ਇਸੇ ਤਰ੍ਹਾਂ ਹੀ ਰਹੂੰਗਾ, ਮੈਂ ਫਲਾਨਾ ਰਹੂੰਗਾ, ਤੇ ਬੀਜੇਪੀ ਦੀ ਵੀ ਵਿਚਾਰਧਾਰਾ ਉਹੀ ਸੀਗੀ। ਅਸਲ ਵਿੱਚ ਬਿੱਟੂ ਕਾਂਗਰਸ ਵਿੱਚ ਹੁੰਦਾ ਹੋਇਆ ਵੀ ਬੀਜੇਪੀ ਦੇ ਨੇੜੇ ਸੀਗਾ। ਉਹਦਾ ਕਾਰਨ ਕੀ ਸੀ ਕਿ ਬੀਜੇਪੀ ਦੀ ਜਿਹੜੀ ਮਾਈ ਬਾਪ ਹੈਗੀ ਆਰਐਸਐਸ ਹੈ, ਤੇ ਆਰਐਸਐਸ ਦਾ ਅੱਸੀਵੇਂ ਵਾਲਾ ਕਰੈਕਟਰ ਜਿਹੜਾ ਨੱਬੇਵੇਂ ਵਾਲਾ ਕਰੈਕਟਰ, ਉਦੋਂ ਕਿਉਂਕਿ ਬੀਜੇਪੀ ਇੰਨੀ ਵੱਡੀ ਧਿਰ ਨਹੀਂ ਸੀਗੀ, ਉਦੋਂ ਉਹਨੇ ਕਾਂਗਰਸ ਨੂੰ ਛਾਵਾਂ ਕੀਤੀਆਂ ਹੋਈਆਂ ਸੀਗੀਆਂ। ਹੁਣ ਬੀਜੇਪੀ ਉਹਦੀ ਆਪਣੀ ਪੈਦਾ ਕੀਤੀ ਹੋਈ ਬਗਲ ਬੱਚਾ ਜਿਹੜੀ ਬੀਜੇਪੀ ਵੱਡੀ ਬਣ ਗਈ ਹੈ, ਇਸ ਲਈ ਆਰਐਸਐਸ ਹੁਣ ਉਹਨੂੰ ਸਰਪ੍ਰਸਤੀ ਦੇ ਰਹੀ ਹੈ। ਪਰ ਜਿਹੜਾ ਬਿੱਟੂ ਸੀਗਾ, ਬਿੱਟੂ ਕਾਂਗਰਸ ਵਿੱਚ ਰਹਿੰਦੇ ਹੋਏ ਵੀ ਬੀਜੇਪੀ ਵਾਲੀ ਵਿਚਾਰਧਾਰਾ ਦੇ ਸੀ। ਇਸ ਲਈ ਜਿਹੜਾ ਬੇਅੰਤ ਸਿੰਘ ਨੇ ਜੋ ਕੁਝ ਕੀਤਾ, ਉਹ ਜਿਹੜਾ ਇੱਕ ਨੈਸ਼ਨਲ ਸਿਕਿਉਰਿਟੀ ਦੇ ਨਾਂ ਤੇ, ਰਾਜ ਦੀ ਸ਼ਾਂਤੀ ਦੇ ਨਾਂ ਤੇ ਕੀਤਾ, ਜਿਹਦੇ ਵਿੱਚ ਕਿ ਅਸ਼ਾਂਤੀ ਹੀ ਪੈਦਾ ਕੀਤੀ, ਉਹ ਬੀਜੇਪੀ ਵਾਲੀ ਹੀ ਲਾਈਨ ਸੀ। ਇਸ ਕਰਕੇ ਬਿੱਟੂ ਜੇਕਰ ਬੇਅੰਤ ਸਿੰਘ ਦੀ ਫੋਟੋ ਆਪਣੇ ਭਾਜਪਾ ਹੀ ਪ੍ਰਚਾਰ ਲਈ ਲਾਏਗਾ ਤਾਂ ਮੈਨੂੰ ਇਹ ਕੋਈ ਅਲੋਕਾਰੀ ਗੱਲ ਨਹੀਂ ਲੱਗਦੀ ਹੈਗੀ। ਜੀ
ਜੀ, ਇਹਦੇ ਨਾਲ ਹੀ ਆਪਾਂ ਇੱਕ ਸਵਾਲ ਹੋਰ ਇਹਦੇ ਨਾਲ ਹੀ ਰਲਦਾ ਮਿਲਦਾ ਹੈਗਾ, ਜਿੱਦਾਂ ਤੁਸੀਂ ਗੱਲ ਕੀਤੀ ਵਿਚਾਰਧਾਰਾ ਦੀ, ਵੀ ਵਿਚਾਰਧਾਰਾ ਲਗਭਗ ਸੇਮ ਸੀਗੀ। ਹੁਣ ਭਾਰਤ ਜਿਹੜਾ ਇਹਨੂੰ ਕਿਹਾ ਜਾਂਦਾ ਵੀ ਇਹ ਮਦਰ ਆਫ ਡੈਮੋਕ੍ਰੇਸੀ ਹੈ। ਫਿਲਿਸਤੀਨ ਦੇ ਹੱਕ ਵਿੱਚ ਦਿੱਲੀ ਯੂਨੀਵਰਸਿਟੀ ਦੇ ਕੁਝ ਵਿਦਿਆਰਥੀ ਜਿਹੜੇ ਆ ਉਹ ਇੱਕ ਮੁਸ਼ਾਇਰਾ ਜਾਂ ਇੱਕ ਕਹਿ ਲਈਏ ਉਹਨਾਂ ਕਵਿਤਾਵਾਂ ਲਿਖੀਆਂ ਸੀਗੀਆਂ, ਉਹਨਾਂ ਨੇ ਆਪਸ 'ਚ ਇੱਕ ਦੂਜੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਉਹਦੇ ਮੁਤਲਕ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਥੋੜਾ ਬਹੁਤਾ ਪ੍ਰਚਾਰ ਕੀਤਾ ਵੀ ਜਿਹੜਾ ਬੰਦਾ ਸ਼ੌਕ ਰੱਖਦਾ ਹੋਵੇ ਉਹ ਉੱਥੇ ਹਾਜ਼ਰੀ ਭਰ ਸਕਦਾ। ਇਹਨੂੰ ਲੈ ਕੇ ਜਿਹੜਾ ਵਿਵਾਦ ਹੋ ਗਿਆ, ਇਹ ਖਬਰ ਪੂਰੀ ਤੁਸੀਂ ਜਰਾ ਤਫਸੀਲ ਨਾਲ ਦੱਸੋ, ਦਰਅਸਲ ਹੋਇਆ ਕੀ ਦਿੱਲੀ ਯੂਨੀਵਰਸਿਟੀ ਦੇ ਵਿੱਚ?
ਦੇਖੋ, ਪਹਿਲੇ ਤਾਂ ਇਹ ਹੈਗਾ ਕਿ ਜਿਹੜਾ ਇਜ਼ਰਾਈਲ ਤੇ ਪੈਲਸਟੀਨ ਦੇ ਵਿੱਚ ਜਿਹੜੇ ਸਬੰਧਾਂ ਨੂੰ ਲੈ ਕੇ ਆਪਾਂ ਚੱਲ ਰਿਹਾ, ਲਗਾਤਾਰ ਇਜ਼ਰਾਈਲ ਪੈਲਸਟੀਨ ਤੇ ਜ਼ੁਲਮ ਢਾ ਰਿਹਾ, ਉਹ ਜ਼ੁਲਮ ਦੇ ਬਾਰੇ ਇਕੱਲੇ ਹੋਰ ਮੁਲਕ ਹੀ ਨਹੀਂ ਬਲਕਿ ਮੈਂ ਤੁਹਾਡੀ ਜਾਣਕਾਰੀ ਲਈ ਦੱਸਾਂ ਕਿ ਇਜ਼ਰਾਈਲ ਜਿਹੜਾ ਕਿ ਖੁਦ ਹੀ ਕੁਛ ਕਰ ਰਿਹਾ, ਇਜ਼ਰਾਈਲ ਵਿੱਚ ਵੀ ਪ੍ਰੋਟੈਸਟ ਹੋ ਰਹੇ ਨੇ ਇਜ਼ਰਾਈਲ ਦੇ ਵਿਰੋਧ ਵਿੱਚ ਵੀ ਸਾਡਾ ਜਿਹੜਾ ਮੁਲਕ ਹੈ ਉਹ ਪੈਲਸਟੀਨੀਆਂ ਦੇ ਉੱਤੇ ਜ਼ੁਲਮ ਢਾ ਰਿਹਾ ਹੈਗਾ। ਜੇ ਸਗੋਂ ਇਦੋਂ ਵੀ ਕਹਾਂ, ਮੈਂ ਤੁਹਾਨੂੰ ਦੱਸਾਂ ਕਿ ਜੇਕਰ ਇਜ਼ਰਾਈਲ ਦੀ ਜਿਹੜੀ ਪੋਇਟਰੀ ਹੈ, ਜੇ ਇਜ਼ਰਾਈਲ ਦਾ ਲਿਟਰੇਚਰ ਤੁਸੀਂ ਪੜ੍ਹੋ ਤਾਂ ਇਜ਼ਰਾਈਲ ਦੇ ਲਿਟਰੇਚਰ 'ਚ ਗੱਲ ਬਹੁਤ ਖੁੱਲ੍ਹ ਕੇ ਆ ਰਹੀ ਹੈ ਵੀ ਸਾਡੀ ਹਕੂਮਤ ਪੈਲਸਟੀਨ ਦੇ ਉੱਤੇ ਜ਼ੁਲਮ ਕਰ ਰਹੀ ਹੈ। ਉੱਥੇ ਜਿਹੜੀਆਂ ਆ ਪਿਛਲੇ ਵੀਹ ਸਾਲ ਦੀਆਂ ਜਿਹੜੀਆਂ ਕਵਿਤਾਵਾਂ ਲਿਖੀਆਂ ਜਾ ਰਹੀਆਂ ਨੇ ਪੈਲਸਟੀਨ ਦੇ ਵਿੱਚ, ਉਹ ਕਵਿਤਾਵਾਂ ਜਿਹੜੀਆਂ ਨੇ ਉਹ ਇਜ਼ਰਾਈਲ 'ਚ ਲਿਖੀਆਂ ਜਾ ਰਹੀਆਂ ਨੇ, ਪੈਲਸਟੀਨ ਦੇ ਹੱਕ ਦੇ ਵਿੱਚ ਹੈਗੀਆਂ ਨੇ। ਤੇ ਜਦੋਂ ਅੱਜ ਦੀ ਘੜੀ ਦੇ ਵਿੱਚ ਪੂਰੇ ਮੁਲਕ ਵਿੱਚ ਆਵਾਜ਼ਾਂ ਉੱਠ ਰਹੀਆਂ, ਹੁਣ ਹਿੰਦੁਸਤਾਨ 'ਚ ਕੀ ਹੈ ਕਿ ਹਿੰਦੁਸਤਾਨ ਦੀ ਜਿਹੜੀ ਪਹਿਲਾਂ ਵਿਦੇਸ਼ ਨੀਤੀ ਰਹੀ ਉਹ ਪੈਲਸਟੀਨ ਦੇ ਹੱਕ 'ਚ ਰਹੀ ਹੈ ਵੀ ਪੈਲਸਟੀਨ ਦੇ ਨਾਲ ਭਾਈ ਜ਼ੁਲਮ ਹੋ ਰਿਹਾ। ਲੇਕਿਨ ਬੀਜੇਪੀ ਜਦੋਂ ਸੱਤਾ 'ਚ ਆਈ ਹੈ, ਕਿਉਂਕਿ ਬੀਜੇਪੀ ਦਾ ਹੈਗੀ ਆਰਐਸਐਸ ਦੀ ਪੈਦਾਇਸ਼, ਆਪਾਂ ਨੂੰ ਪਤਾ ਆਰਐਸਐਸ ਤੇ ਜੇ ਅਸੀਂ ਪੁਰਾਣੇ ਆਈਡੀਓਲੋਜੀ ਦੇਖੀਏ, ਉਹ ਉੱਨੀ ਸੌ ਅੜਤਾਲੀ ਉਣੰਜਾ ਦਾ ਆਰਗੇਨਾਈਜ਼ਰ ਜਿਹੜਾ ਕਿ ਆਰਐਸਐਸ ਦਾ ਮੁੱਖ ਪੱਤਰ ਹੈਗਾ, ਉਹ ਹਮੇਸ਼ਾ ਇਸ ਗੱਲ ਤੇ ਜ਼ੋਰ ਦਿੰਦਾ ਰਿਹਾ ਜਦੋਂ ਇਹ ਪ੍ਰੋਬਲਮ ਸ਼ੁਰੂ ਹੋਈ ਸੀ ਉਣੰਜਾ ਪੰਜਾਹ ਦੇ ਲਾਗੇ ਚਾਗੇ ਵੀ ਭਾਈ ਸਾਡੀ ਅੰਡਰਸਟੈਂਡਿੰਗ ਤੇ ਇਜ਼ਰਾਈਲ ਨਾਲ ਆ, ਕਿਉਂਕਿ ਜਿੱਦਾਂ ਦੇ ਉਹ ਆਪਣੇ ਦੁਸ਼ਮਣ ਨੂੰ ਨਾਜ਼ੀਵਾਦੀ ਤਰੀਕੇ ਨਾਲ ਮਾਰਨਾ ਚਾਹੁੰਦੇ ਆ, ਫਾਸਿਸਟ ਤਰੀਕੇ ਨਾਲ ਮਾਰਨਾ ਚਾਹੁੰਦੇ ਆ, ਉਹ ਸਾਰਾ ਕੁਝ ਜਿਹੜਾ ਹੈਗਾ ਆਰਐਸਐਸ ਵੀ ਚਾਹੁੰਦੀ ਹੈਗੀ ਆ ਹਿੰਦੁਸਤਾਨ ਦੇ ਵਿੱਚ ਮਾਈਨੋਰਿਟੀ ਨਾਲ ਕਰਨਾ। ਇਸ ਕਰਕੇ ਇਹਨਾਂ ਦੀ ਇੱਕ ਤਾਂ ਵਿਚਾਰਧਾਰਕ ਅੰਡਰਸਟੈਂਡਿੰਗ ਹੋ ਗਈ। ਇਸੇ ਕਰਕੇ ਜਦੋਂ ਚੌਦਾਂ ਵਿੱਚ ਮੋਦੀ ਆਇਆ, ਉਹਨੇ ਆਉਣ ਤੋਂ ਪਹਿਲਾਂ ਤੁਸੀਂ ਯਾਦ ਕਰੋ ਵੀ ਉਹਨੇ ਸਭ ਤੋਂ ਪਹਿਲਾਂ ਕਿਹੜੇ ਮੁਲਕਾਂ ਦੇ ਲੀਡਰਾਂ ਨੂੰ ਮਿਲਣਾ ਚਾਹਿਆ, ਇਜ਼ਰਾਈਲ ਦੀ ਯਾਤਰਾ ਕੀਤੀ ਉਹਨੇ ਸਭ ਤੋਂ ਪਹਿਲਾਂ। ਤੇ ਉਦੋਂ ਭਾਰਤੀ ਅਖਬਾਰਾਂ ਲਿਖਣ ਵੀ ਲੱਗ ਗਈਆਂ ਸੀ, ਉਦੋਂ ਥੋੜਾ ਮੋਟਾ ਬੋਲਦੀਆਂ ਸੀਗੀਆਂ ਕਿ ਭਾਈ ਕੀ ਹੁਣ ਭਾਰਤ ਇਜ਼ਰਾਈਲ ਦੇ ਨੇੜੇ ਹੋਏਗਾ, ਭਾਰਤ ਆਪਣੀ ਪੁਰਾਣੀ ਵਿਦੇਸ਼ ਨੀਤੀ ਨੂੰ ਉਹ ਕਰ ਦੇਗਾ, ਪਰਾਂ ਹੋ ਜਾਏਗਾ। ਹਾਲਾਂਕਿ ਐਤਕੀ ਵੀ ਬੀਜੇਪੀ ਵਾਲਿਆਂ ਨੇ ਪੂਰਾ ਇਜ਼ਰਾਈਲ ਦੇ ਹੱਕ 'ਚ ਕੀਤਾ। ਬਹੁਤ ਸਾਰੇ ਸੰਘ ਵਾਲੇ ਤਾਂ ਇਹ ਵੀ ਕਹਿਣ ਲੱਗ ਗਏ ਵੀ ਅਸੀਂ ਜੀ ਉੱਥੇ ਜਾ ਕੇ ਲੜਾਂਗੇ ਇਜ਼ਰਾਈਲ ਦੇ ਹੱਕ 'ਚ, ਹਾਲਾਂਕਿ ਲੜਨ ਵਾਲੇ ਹੈ ਨਹੀਂ ਗੇ, ਆਪਾਂ ਨੂੰ ਵੀ ਪਤਾ ਵਾ। ਤੇ ਇਹਦੇ ਨਾਲ ਹੀ ਕੀ ਹੋਇਆ, ਪਰ ਮੋਦੀ ਨੇ ਫਿਰ ਵੀ ਮੂੰਹ ਰੱਖਣ ਲਈ ਪੈਲਸਤੀਨ ਦੇ ਰਾਸ਼ਟਰਪਤੀ ਨੂੰ ਵੀ ਫੋਨ ਕੀਤਾ। ਪਰ ਭਾਰਤ ਵਿੱਚ ਜਿੰਨੇ ਵੀ ਪ੍ਰੋਟੈਸਟ ਹੋਏ ਪੈਲਸਤੀਨ ਦੇ ਹੱਕ ਦੇ ਵਿੱਚ, ਪੁਲਿਸ ਵੱਲੋਂ ਰੋਕੇ ਗਏ, ਉਹਨਾਂ ਨੂੰ ਤੰਗ ਕੀਤਾ ਗਿਆ, ਪਰੇਸ਼ਾਨ ਕੀਤਾ ਗਿਆ। ਹੁਣ ਸਵਾਲ ਹੈ ਕਿ ਭਾਈ ਇਹ ਜਿਹੜੇ ਪ੍ਰਦਰਸ਼ਨ ਹੈ ਤੁਹਾਡੇ ਵਿਰੁੱਧ ਤਾਂ ਹੋ ਨਹੀਂ ਰਹੇ ਸੀਗੇ, ਇਹ ਤਾਂ ਪੈਲਸਤੀਨ ਦੇ ਹੱਕ 'ਚ ਹੋ ਰਹੇ ਸੀ, ਤੁਹਾਨੂੰ ਕੀ ਚੁਭਦਾ ਸੀਗਾ? ਤੁਸੀਂ ਇੱਥੇ ਵੀ ਉਹੀ ਜਿਹੜੀ ਨੀਤੀ ਅਪਣਾਈ ਕਿ ਦਿੱਲੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਜਦੋਂ ਕਵਿਤਾ ਪਾਠ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੋਈ ਆਮ ਵਿਦਿਆਰਥੀ ਨਹੀਂ, ਪੜ੍ਹੇ ਲਿਖੇ ਵਿਦਿਆਰਥੀ ਸੀ, ਅਪੂਰਵਾਨੰਦ ਵਰਗੇ ਵਿਦਵਾਨ ਉਹਨਾਂ ਦੇ ਨਾਲ ਖੜੇ ਸੀਗੇ, ਤੁਸੀਂ ਉਹਨਾਂ ਨੂੰ ਰੋਕਿਆ। ਇਹਦਾ ਮਤਲਬ ਤੁਸੀਂ ਉੱਥੇ ਆਰ ਐਸ ਐਸ ਦੀ ਵਿਚਾਰਧਾਰਾ ਲਾਗੂ ਕਰ ਰਹੇ ਹੋ, ਜਿਹੜੀ ਪੁਰਾਣੀ ਹੈ, ਜਿਹਦੀ ਉੱਨੀ ਸੌ ਉਣੰਜਾ ਪੰਜਾਹ ਦਾ ਮੈਂ ਜ਼ਿਕਰ ਕੀਤਾ, ਇਹ ਕਹਾਣੀ ਹੈ ਇਸ ਵਿੱਚ।
ਜੀ। ਇੱਕ ਜਾਂਦੇ ਜਾਂਦੇ ਆਪਾਂ ਗੱਲ ਵਿਚਾਰਧਾਰਾ ਦੀ ਕਰ ਰਹੇ ਹਾਂ। ਦਲਬੀਰ ਗੋਲਡੀ ਪੰਜਾਬ ਦੇ ਧੂਰੀ ਤੋਂ ਵਿਧਾਇਕ ਸੀਗੇ ਕਾਂਗਰਸ ਦੀ ਟਿਕਟ ਤੋਂ।
ਜੀ ਬਿਲਕੁਲ।
ਬਾਈ ਇਲੈਕਸ਼ਨ ਜਦੋਂ ਵੀਹ ਸੌ ਬਾਈ ਦੇ ਵਿੱਚ ਹੋਏ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜਿੱਤ ਕੇ ਜਿਹੜਾ ਵਾ ਮੁੱਖ ਮੰਤਰੀ ਬਣ ਜਾਂਦੇ ਆ, ਚੀਫ ਮਿਨਿਸਟਰ ਹਾਊਸ ਪਹੁੰਚ ਜਾਂਦੇ ਆ, ਆਫਿਸ 'ਚ ਪਹੁੰਚ ਜਾਂਦੇ ਆ, ਉਹ ਸੀਟ ਜਿਹੜੀ ਹੈ ਖਾਲੀ ਹੋ ਜਾਂਦੀ ਹੈ ਕਿਉਂਕਿ ਉੱਥੋਂ ਸਿਟਿੰਗ ਐਮਪੀ ਸੀਗੇ ਭਗਵੰਤ ਮਾਨ। ਉੱਥੇ ਜਦੋਂ ਬਾਈ ਇਲੈਕਸ਼ਨ ਹੋਇਆ ਤਾਂ ਉਸ ਵਕਤ ਕਾਂਗਰਸ ਨੇ ਦਲਬੀਰ ਸਿੰਘ ਗੋਲਡੀ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ, ਤੇ ਹੁਣ ਜਦੋਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਹੈਗੀਆਂ ਤੇ ਦਲਬੀਰ ਗੋਲਡੀ ਨੂੰ ਟਿਕਟ ਨਹੀਂ ਦਿੱਤੀ ਗਈ, ਟਿਕਟ ਦੇ ਦਿੱਤੀ ਸੁਖਪਾਲ ਖਹਿਰਾ ਨੂੰ। ਦਲਬੀਰ ਗੋਲਡੀ ਨੇ ਨਾਰਾਜ਼ਗੀ ਜ਼ਾਹਰ ਕੀਤੀ। ਅੱਜ ਇਹਨਾਂ ਨੂੰ ਮਨਾਉਣ ਵਾਸਤੇ ਸੁਖਪਾਲ ਖਹਿਰਾ ਖੁਦ, ਨਾਲ ਉਹਨਾਂ ਦੇ ਕਾਂਗਰਸ ਦੇ ਪੰਜਾਬ ਕਾਡਰ ਦੇ ਜਿਹੜੇ ਪ੍ਰਧਾਨ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਗਏ, ਤੇ ਨਾਲ ਬੀਬੀ ਰਜਿੰਦਰ ਕੌਰ ਭੱਠਲ ਸਾਬਕਾ ਮੁੱਖ ਮੰਤਰੀ ਪੰਜਾਬ ਇਹ ਗਏ। ਕੀ ਦਲਬੀਰ ਗੋਲਡੀ ਮੰਨ ਜਾਣਗੇ? ਕੀ ਦਲਬੀਰ ਗੋਲਡੀ ਸੁਖਪਾਲ ਖਹਿਰਾ ਦੇ ਨਾਲ ਚੋਣ ਪ੍ਰਚਾਰ 'ਚ ਉਤਰਨਗੇ, ਡਟ ਜਾਣਗੇ ਵੀ ਅਸੀਂ ਚੋਣ ਪ੍ਰਚਾਰ ਕਰਾਂਗੇ, ਅਸੀਂ ਜਿਹਨੂੰ ਬਾਹਰੀ ਕੈਂਡੀਡੇਟ ਕਹਿ ਰਹੇ ਆ ਇਸ ਵੇਲੇ ਸੁਖਪਾਲ ਖਹਿਰਾ ਨੂੰ, ਉਹਨੂੰ ਜਿਤਾ ਕੇ ਜਿਹੜਾ ਵਾ ਉਹ ਸੰਸਦ 'ਚ ਭੇਜਣਗੇ?
ਮੈਨੂੰ ਲੱਗਦਾ ਕਿ ਇਹ ਸਵਾਲ ਤੋਂ ਵੀ ਨਾ ਵੱਡਾ ਸਵਾਲ ਹੋਰ ਹੈਗਾ। ਜਿਵੇਂ ਤੁਸੀਂ ਦੱਸਿਆ ਵੀ ਰਾਜਾ ਵੜਿੰਗ ਨਾਲ ਗਿਆ ਸੁਖਪਾਲ ਖਹਿਰੇ ਦੇ, ਰਜਿੰਦਰ ਕੌਰ ਭੱਠਲ ਗਏ, ਕਿਉਂਕਿ ਉਹ ਵੀ ਕਾਫੀ ਸਮੇਂ ਤੋਂ ਹਾਸ਼ੀਏ ਤੇ ਸਿਆਸਤ ਤੋਂ ਪਰੇ ਹੈਗੇ ਨੇ, ਮੁੱਖ ਧਾਰਾ ਦੀ ਸਿਆਸਤ ਤੋਂ, ਕਿਉਂਕਿ ਉਹ ਐਮ ਐਲ ਏ ਨਹੀਂ ਬਣ ਪਾਏ, ਪਿਛਲੀ ਵਾਰ ਵੀ ਉਹਨਾਂ ਦਾ ਗੱਲਬਾਤ ਨਹੀਂ ਉਸ ਤਰ੍ਹਾਂ ਦੀ ਬਣ ਪਾਈ ਸੀਗੀ, ਤੇ ਇਸ ਕਰਕੇ ਉਹ ਵੀ ਨਾਲ ਮਤਲਬ ਹੈਗੇ ਨੇ। ਇਹਦਾ ਮਤਲਬ ਇਹ ਹੈਗਾ ਵੀ ਜਿਹੜਾ ਸੰਗਰੂਰ ਦਾ ਮੈਚ ਹੈ ਉਹ ਕਾਫੀ ਇੰਟਰਸਟਿੰਗ ਹੋਣ ਵਾਲਾ ਹੈਗਾ। ਇੱਕ ਪਾਸੇ ਤਾਂ ਆਪ ਇਹਨੂੰ ਮੰਨਦੀ ਹੈ ਕਿ ਗੜ੍ਹ ਹੈਗਾ ਸਾਡਾ, ਦੂਜੇ ਪਾਸੇ ਕਾਂਗਰਸ ਨੇ ਸੁਖਪਾਲ ਖਹਿਰੇ ਨੂੰ ਖੜਾ ਕੀਤਾ ਜਿਹੜਾ ਕਿ ਸਿੱਧੇ ਤੌਰ ਤੇ ਆਪ ਨੂੰ ਲਲਕਾਰਦਾ, ਭਗਵੰਤ ਮਾਨ ਨੂੰ ਲਲਕਾਰਦਾ ਜਾਂ ਐਂ ਕਹਿ ਲਓ। ਤੇ ਉਹ ਇਹ ਵੀ ਕਹਿੰਦਾ ਵੀ ਇਸ ਸੀਟ ਤੋਂ ਮੀਤ ਹੇਅਰ ਤਾਂ ਸਿਰਫ ਨਾਂ ਦਾ ਹੀ ਹੈ, ਵੀ ਅਸਲੀ ਲੜਾਈ ਤਾਂ ਭਗਵੰਤ ਮਾਨ ਨਾਲ ਹੀ ਹੋ ਰਹੀ ਹੈ, ਕਿਉਂਕਿ ਉਹਦਾ ਹਲਕਾ, ਕਿਉਂਕਿ ਮਾਨ ਵੀ ਇਹੀ ਦਾਅਵਾ ਕਰਦੇ ਨੇ ਕਿ ਹਲਕਾ ਮੇਰਾ ਹੈਗਾ ਵਾ, ਐ ਤੁਸੀਂ ਐਂ ਮੰਨ ਕੇ ਚੱਲੋ ਵੀ ਮੈਨੂੰ ਵੋਟ ਪਾਉਣੀ ਹੈਗੀ ਆ। ਦੀ ਤੀਸਰੀ ਗੱਲ, ਸਿਮਰਨਜੀਤ ਸਿੰਘ ਮਾਨ ਜੀ ਦਾ ਕੋਈ ਆਧਾਰ ਇਸ ਸਮੇਂ ਨਹੀਂ, ਉਸ ਸਮੇਂ ਕੁਝ ਖਾਸ ਹਾਲਤਾਂ ਦੇ ਕਰਕੇ ਉਹ ਜਿੱਤ ਗਏ ਸੀਗੇ, ਪਰ ਬਹੁਤ ਸਾਰੇ ਲੋਕ ਮੰਨਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਵੋਟ ਬੈਂਕ ਹੈ ਤੇ ਸੁਖਪਾਲ ਖਹਿਰੇ ਦੀ ਵੋਟ ਬੈਂਕ ਆ, ਕੁਝ ਨੁਕਤਿਆਂ ਤੇ ਆ ਕੇ ਇੱਕੋ ਹੋ ਜਾਂਦੀ ਹੈਗੀ ਆ। ਤੇ ਇਹ ਹੁਣ ਦੇਖਣਾ ਪਏਗਾ ਵੀ ਕੀ ਹੁੰਦਾ। ਬੀਜੇਪੀ ਨੇ ਨਵੇਂ-ਨਵੇਂ ਪਰ ਤੋਲਣੇ ਨੇ। ਅਕਾਲੀ ਦਲ ਇਹਨੂੰ ਕਿਸੇ ਸਮੇਂ ਪੰਥਕ ਹਲਕਾ ਬਣਾਉਣ ਦੀ ਜ਼ਿੱਦ ਕਰਦਾ ਰਿਹਾ ਵੀ ਉਹ ਇਹ ਪੰਥਕ ਹਲਕਾ ਹੈਗਾ, ਤੇ ਉਹਦੇ ਉਮੀਦਵਾਰ ਜਿੱਤੇ ਵੀ ਨੇ ਗਾਹੇ ਬਗਾਹੇ। ਅਕਾਲੀ ਦਲ ਦੇ ਵੀ ਸੁਖਦੇਵ ਸਿੰਘ ਢੀਂਡਸਾ ਵਰਗਾ, ਆਪਣਾ ਸੁਰਜੀਤ ਸਿੰਘ ਬਰਨਾਲੇ ਵਰਗੇ, ਇੱਕ ਵਾਰ ਜੇ ਮੈਂ ਗਲਤ ਨਹੀਂ ਤਾਂ ਇਕਬਾਲ ਰਾਮੂਵਾਲੀਆ ਨੇ ਵੀ ਇੱਥੋਂ ਅਕਾਲੀ ਦਲ ਦੀ ਟਿਕਟ ਤੋਂ ਕਿਸਮਤ ਅਜਮਾਈ ਸੀਗੀ। ਸੋ ਇਸ ਕਰਕੇ ਇਹ ਨਾ ਤੇ ਤੀਜੇ ਫਰੰਟ ਲਈ ਇਹ ਇਹ ਸੀਟ ਤੀਜੇ ਫਰੰਟ ਲਈ ਸਦਾ ਹੀ ਵਧੀਆ ਰਹੀ ਹੈ।
ਬਿਲਕੁਲ ਬਿਲਕੁਲ।
ਤੇ ਖੱਬੇ ਪੱਖੀ ਵੀ ਇੱਕ ਵਾਰ ਜਿੱਤ ਚੁੱਕੇ ਨੇ ਇਸ ਸੀਟ ਦੇ ਉੱਤੋਂ ਕਾਂਗਰਸ ਦੀ ਸਪੋਰਟ ਨਾਲ। ਇੱਥੋਂ ਸਿਮਰਨਜੀਤ ਸਿੰਘ ਮਾਨ ਆਪਣੇ ਦਮ ਉੱਤੇ ਜਿੱਤ ਚੁੱਕਾ, ਦੋ ਵਾਰ ਜਿੱਤ ਚੁੱਕਾ। ਤੇ ਭਗਵੰਤ ਮਾਨ ਜਿਹੜਾ ਆਪ ਆਪ ਨੇ ਆਪਣਾ ਹਾਜ਼ਰੀ ਲਵਾਈ ਸੀਗੀ, ਉਹ ਵੀ ਇੱਕ ਤਰ੍ਹਾਂ ਦੀ ਤੀਜੇ ਫਰੰਟ ਵਾਲੀ ਹਾਜ਼ਰੀ ਸੀਗੀ। ਇਸ ਕਰਕੇ ਇਹ ਜਿਹੜਾ ਦਿਲਚਸਪ ਸੂਬਾ, ਜਿਹਦੇ ਬਾਰੇ ਮੰਨਿਆ ਜਾਂਦਾ ਵੀ ਸੰਗਰੂਰ ਵਾਲੇ ਕਦੋਂ ਕੀ ਫੈਸਲਾ ਲੈ ਲੈਣ ਪਤਾ ਨਹੀਂ ਲੱਗਦਾ, ਉਹਦੇ ਵਿੱਚ ਹੁਣ ਜਿਹੜੀ ਇਹ ਲੜਾਈ ਇੱਕ ਦਿਲਚਸਪ ਹੋਣ ਲੱਗੀ ਆ ਕਿ ਕੀ ਆਪ ਦੇ ਗੜ੍ਹ ਨੂੰ ਜਿਹੜਾ ਕਾਂਗਰਸ ਸੁਖਪਾਲ ਖਹਿਰੇ ਰਾਹੀਂ ਸੰਨ ਲਵਾਏਗੀ ਜਾਂ ਫਿਰ ਆਪ ਆਪਣਾ ਗੜ੍ਹ ਬਚਾਏਗੀ, ਕਿਉਂਕਿ ਐਤਕੀ ਮੁਕਾਬਲਾ ਵੀ ਚਾਰ ਪੰਜ ਕੋਣੀ ਹੈਗਾ ਇੱਥੇ। ਜੀ
ਜੀ ਇਹਦੇ ਨਾਲ ਹੀ ਸ਼ਵਿੰਦਰ ਸਿੰਘ ਜੀ, ਇੱਕ ਆਪਾਂ ਕਾਂਗਰਸ ਦਾ ਇਤਿਹਾਸ ਵੀ ਦੇਖਦੇ ਹਾਂ, ਜਦੋਂ ਇਲੈਕਸ਼ਨਸ ਆਉਂਦੇ ਆ ਨਾ, ਇਹਨਾਂ 'ਚ ਧੜੇਬੰਦੀ ਜ਼ਰੂਰ ਹੋ ਜਾਂਦੀ ਆ। ਪਟਿਆਲਾ 'ਚ ਵੀ ਦੇਖਣ ਨੂੰ ਮਿਲ ਰਹੀ ਹੈ, ਸੰਗਰੂਰ 'ਚ ਵੀ ਹੈ, ਜਲੰਧਰ ਹਜੇ ਚਲੋ ਸ਼ਾਂਤ ਹੈ, ਇੱਥੇ ਮੁੱਖ ਮੰਤਰੀ ਜਿਹੜੇ ਚੰਨੀ ਸਾਬਕਾ ਉਹ ਇੱਥੋਂ ਇਲੈਕਸ਼ਨ ਲੜ ਰਹੇ ਆ। ਸੋ ਦੇਖਦੇ ਆ ਮੁਕਾਬਲਾ, ਵਾਕਈ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ, ਦਿਲਚਸਪ ਹੋਣ ਵਾਲਾ, ਕੀ ਬਣਦਾ, ਕੀ ਕੌਣ ਜਿੱਤਦਾ, ਕੌਣ ਹਾਰਦਾ, ਇਹਦੇ ਬਾਰੇ ਪਤਾ ਸਾਨੂੰ ਚਾਰ ਜੂਨ ਨੂੰ ਲੱਗੇਗਾ। ਗੱਲਬਾਤ ਕਰਨ ਲਈ, ਚਰਚਾ ਕਰਨ ਲਈ, ਤਫਸੀਲ ਨਾਲ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ, ਮੈਨੂੰ ਵੀ ਚੰਗਾ ਲੱਗਿਆ ਗੱਲ ਕਰਕੇ ਤੁਹਾਡੇ ਨਾਲ ਜੀ।
Subscribe to One India channel and never miss an update.